ਜੈ ਮਾਤਾ ਦੀ ਭਗਤੋ, ਮੈਂ ਤੁਹਾਡਾ Pawan Pamma ਖੰਨੇ ਵਾਲਾ। ਸੋ ਬਹੁਤ ਹੀ ਖੁਸ਼ੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਇੱਕ ਮਾਂ ਸ਼ੇਰਾਂ ਵਾਲੀ ਦਾ ਨਵਾਂ ਭਜਨ ਮਾਤਾ ਦੇ ਚਰਨਾਂ ਦੇ ਵਿੱਚ ਤੇ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਆ ਰਿਹਾ, ਸਾਡੇ ਘਰ ਜਗਰਾਤਾ। ਬੜਾ ਪਿਆਰਾ ਭਜਨ ਹੈ ਔਰ ਬੜੀ ਪਿਆਰੀ ਵੀਡੀਓ ਬਣੀ ਹੈ ਔਰ ਬੜਾ ਹੀ ਪਿਆਰਾ ਮਿਊਜ਼ਿਕ ਹੈ। ਸਾਰਿਆਂ ਨੇ ਬੁੱਧਵਾਰ ਸਵੇਰੇ ਸੱਤ ਵਜੇ YouTube ਤੇ ਪੈ ਜਾਣਾ, ਸਾਰਿਆਂ ਨੇ ਸੁਣਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਹਰ ਇੱਕ ਭਗਤ ਕੋਲ ਇਹ ਭਜਨ ਪਹੁੰਚ ਜਾਵੇ। ਜੈ ਮਾਤਾ ਦੀ।
ਤੁਸੀਂ ਬੋਲੋ ਜੀ ਮਾੜਾ ਜਿਹਾ ਭਜਨ ਬਾਰੇ। ਜੱਗਾ ਸਿੰਘ ਤੋਰੀ।
ਜੈਕਾਰਾ ਬਾਬਾ ਵੀਰਮਦਾਸ ਮਹਾਰਾਜ ਜੀ ਦਾ।
ਥੋੜਾ ਜਿਹਾ ਉੱਚੀ
ਅੱਜ ਬਾਬਾ ਵੀਰਮਦਾਸ ਦੇ ਦਰਬਾਰ ਤੇ ਬਾਬਾ।